ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਆ। ਤੇ ਇਹ ਜੀ ਆਪਣਾ ਇੱਕ ਹੋਰ ਨਵਾਂ ਵਲੌਗ। ਤੇ ਇਹ ਜੀ ਆਪਣੇ ਹਸਬੈਂਡ ਜੀ ਲੈ ਕੇ ਆਏ ਸੀਗੇ ਬੈਂਗਣ ਸ਼ਹਿਰੋਂ, ਤੇ ਉਹ ਕਹਿੰਦੇ ਸੀ ਮੈਨੂੰ ਚੁੱਲ੍ਹੇ ਤੇ ਬਣਾ ਕੇ ਦਿਓ ਬੈਂਗਣ ਦਾ ਭੜਥਾ। ਤੇ ਕੋਲੇ ਬਹੁਤ ਸੀਗੇ ਚੁੱਲ੍ਹੇ ਦੇ ਵਿੱਚ, ਕਿਉਂਕਿ ਜਿੱਦਾਂ ਕਿ ਮੈਂ ਦੱਸਿਆ ਹੀ ਆ, ਤਕਰੀਬਨ ਸਾਰਾ ਦਿਨ ਚੁੱਲ੍ਹਾ ਤਾਂ ਬਲਦਾ ਹੀ ਰਹਿੰਦਾ, ਤੇ ਕੋਲੇ ਬਹੁਤ ਸੀਗੇ। ਥੋੜ੍ਹੀ ਜਿਹੀ ਮੈਂ ਅੱਗ ਹੋਰ ਬਾਲੀ ਤੇ ਪਹਿਲਾਂ ਮੈਂ ਬੈਂਗਣ ਜਿਹੜੇ ਸੀਗੇ ਉਹ ਚੰਗੀ ਤਰ੍ਹਾਂ ਧੋ ਲਏ ਤੇ ਫਿਰ ਇਹਨਾਂ ਨੂੰ ਲਗਾ ਲਿਆ ਸੀ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਲਗਾ ਕੇ ਤੇ ਫਿਰ ਆਪਣੀਆਂ ਸੀਖਾਂ ਜਿਹੜੀਆਂ ਉਹ ਪਈਆਂ ਹੀ ਆ, ਤੇ ਇਹਦੇ ਵਿੱਚ ਆਪਾਂ ਇਹਨਾਂ ਨੂੰ ਪਰੋ ਕੇ ਤੇ ਫਿਰ ਆਪਾਂ ਇਹਨਾਂ ਨੂੰ ਰੱਖਾਂਗੇ ਚੁੱਲ੍ਹੇ ਉੱਤੇ ਰੋਸਟ ਹੋਣ ਵਾਸਤੇ, ਭੁੱਜਣ ਵਾਸਤੇ। ਤੇ ਇਹ ਬੈਂਗਣ ਵੱਡੇ ਸੀ, ਸੂਤ ਨਹੀਂ ਸੀ ਆ ਰਹੇ, ਤੇ ਇਸ ਕਰਕੇ ਮੈਂ ਕਿਹਾ ਇਹਨਾਂ ਨੂੰ ਮੈਂ ਥੋੜ੍ਹੇ ਟੇਢੇ ਕਰਕੇ ਰੱਖਦੀ ਹਾਂ। ਤੇ ਇਹ ਜੀ ਆਪਾਂ ਰੱਖ ਦਿੱਤੇ ਆ ਤਿੰਨੋਂ ਬੈਂਗਣ। ਤੇ ਚੁੱਲ੍ਹੇ ਤੇ ਤਾਂ ਹਰ ਇੱਕ ਚੀਜ਼ ਜਿਹੜੀ ਉਹ ਬਹੁਤ ਟੇਸਟੀ ਬਣਦੀ ਆ, ਜਿੱਦਾਂ ਤਾਂ ਮੈਂ ਦੱਸਦੀ ਰਹਿੰਦੀ ਹਾਂ। ਤੇ ਤਕਰੀਬਨ ਚੁੱਲ੍ਹਾ ਮੈਂ ਯੂਜ਼ ਕਰਨਾ ਉਦੋਂ ਦਾ ਸ਼ੁਰੂ ਕਰ ਦਿੱਤਾ ਸੀ, ਇਹਦੇ ਉੱਤੇ ਚੀਜ਼ਾਂ ਬਣਾਉਣੀਆਂ, ਜਦੋਂ ਦੀ ਮੈਨੂੰ IBS ਤੇ ਅਲਸਰੇਟਿਵ ਕੋਲਾਈਟਿਸ ਦੀ ਪ੍ਰੋਬਲਮ ਹੋਈ ਸੀਗੀ। ਮੈਂ ਕੁੱਕਰ ਵਗੈਰਾ ਵਿੱਚ ਜਦੋਂ ਬਹੁਤ ਹੀ ਜ਼ਿਆਦਾ ਕੋਈ ਮਜਬੂਰੀ ਆ ਜਾਂ ਚੁੱਲ੍ਹਾ ਨਹੀਂ ਬਾਲ ਸਕਦੇ ਜਾਂ ਮੀਂਹ ਵਗੈਰਾ ਪੈਂਦਾ ਵਾ ਜਾਂ ਆਪਣੀ ਸਿਹਤ ਠੀਕ ਨਹੀਂ ਗੀ, ਫਿਰ ਆਪਾਂ ਇੱਦਾਂ ਯੂਜ਼ ਕਰ ਲਈਦੇ ਉਹ ਵਾਲੇ ਭਾਂਡੇ ਜਾਂ ਚੁੱਲ੍ਹੇ ਉੱਤੇ ਚੀਜ਼ਾਂ ਬਣਾ ਲਈਦੀਆਂ। ਜ਼ਿਆਦਾਤਰ ਜਿਹੜਾ ਉਹ, ਸੌਰੀ, ਗੈਸ ਉੱਤੇ ਉਹ ਚੀਜ਼ਾਂ ਬਣਾ ਲਈਦੀਆਂ। ਜ਼ਿਆਦਾਤਰ ਮੈਂ ਚੁੱਲ੍ਹੇ ਤੇ ਹੀ ਚੀਜ਼ਾਂ ਜਿਹੜੀਆਂ ਉਹ ਬਣਾਉਣੀਆਂ ਪਸੰਦ ਕਰਦੀ ਹਾਂ। ਤੇ ਇਹ ਥੋੜ੍ਹਾ ਆਪਣੇ ਆਪ ਨੂੰ ਉਹ ਇੱਕ ਮਨ ਨੂੰ ਸਕੂਨ ਵੀ ਮਿਲਦਾ ਕਿ ਜਿੱਦਾਂ ਮੇਰੇ ਹਸਬੈਂਡ ਨੂੰ ਇਹ ਚੀਜ਼ਾਂ ਪਸੰਦ ਆ ਜਾਂ ਮੈਂ ਇਹ ਚੀਜ਼ਾਂ ਬਣਾਉਂਦੀ ਹਾਂ ਤੇ ਉਹ ਖਾਂਦੇ ਆ ਤੇ ਹਾਂ ਕਹਿੰਦੇ ਆ ਵੀ ਬਹੁਤ ਹੀ ਟੇਸਟੀ ਬਣੀ ਚੀਜ਼ ਆ ਕਿੱਦਾਂ, ਮੈਨੂੰ ਇੱਕ ਸਕੂਨ ਮਿਲਦਾ ਵੀ ਹਾਂ ਮੈਂ ਕੋਈ ਕਿਸੇ ਵਾਸਤੇ ਜਾਂ ਮਤਲਬ ਕਿ ਕਿਸੇ ਤਾਂ ਨਹੀਂ, ਮੇਰੇ ਆਪਣੇ ਵਾਸਤੇ ਵੀ ਮੇਰੇ ਹਸਬੈਂਡ ਨੂੰ ਵੀ ਇਹ ਚੀਜ਼ਾਂ ਚੰਗੀਆਂ ਲੱਗਦੀਆਂ, ਬੱਚੇ ਨੂੰ ਵੀ, ਮੰਮੀ ਡੈਡੀ ਨੂੰ ਵੀ। ਤੇ ਸੋ ਇਸ ਕਰਕੇ ਮੈਂ ਚੁੱਲ੍ਹੇ ਤੇ ਬਣਾਉਂਦੀ ਰਹਿੰਦੀ ਹਾਂ ਵੀ ਹਾਂ ਮੇਰੇ ਘਰਦਿਆਂ ਨੂੰ ਇਹ ਚੀਜ਼ਾਂ ਪਸੰਦ ਆ ਤਾਂ ਮੈਨੂੰ ਇਹ ਬਣਾਉਣੀਆਂ ਚਾਹੀਦੀਆਂ। ਤੇ ਵੈਸੇ ਵੀ ਮੇਰਾ ਮਾਈਂਡ ਡਾਇਵਰਟ ਰਹਿੰਦਾ, ਮੇਰਾ ਮਨ ਫਿਰ ਖੁਸ਼ ਰਹਿੰਦਾ ਜਦੋਂ ਮੈਨੂੰ ਕੋਈ ਇੱਦਾਂ ਦਾ ਕੰਪਲੀਮੈਂਟ ਮਿਲਦਾ ਵੀ ਹਾਂ ਚੀਜ਼ ਬਹੁਤ ਸਵਾਦ ਬਣੀ ਸੀ। ਤੇ ਇੱਦਾਂ ਹੀ ਆਪਣੇ ਆਪ ਨੂੰ ਜੀ ਮੈਂ ਕਾਫੀ ਚੇਂਜ ਕਰ ਲਿਆ ਤੇ ਇੱਦਾਂ ਦੀਆਂ ਚੀਜ਼ਾਂ ਵੀ ਯੂਜ਼ ਕਰਨੀਆਂ ਸ਼ੁਰੂ ਕਰ ਦਿੱਤੀਆਂ, ਤੇ ਉਹਦੇ ਨਾਲ ਮੇਰੀ ਪ੍ਰੋਬਲਮ ਵੀ ਬਹੁਤ ਹੱਦ ਤੱਕ, ਜਿਹਨੂੰ ਕਹਿ ਦਿਓ, ਮੈਂ ਫਿੱਟ ਤੇ ਫਾਈਨ ਹੋ ਗਈ ਹਾਂ। ਤੇ ਮੈਨੂੰ ਚੰਗਾ ਲੱਗਦਾ, ਪਰਮਾਤਮਾ ਨੇ ਮੈਨੂੰ ਤੰਦਰੁਸਤੀ ਦਿੱਤੀ ਆ। ਤਾਂ ਫਿਰ ਹਰ ਵੇਲੇ ਇਹ ਵੀ ਕਹਿਣਾ ਚੰਗਾ ਨਹੀਂ ਲੱਗਦਾ ਕਿ ਮੈਂ ਠੀਕ ਨਹੀਂ, ਮੈਂ ਆਹ ਕੰਮ ਨਹੀਂ ਕਰ ਸਕਦੀ, ਮੈਂ ਉਹ ਨਹੀਂ ਕਰ ਸਕਦੀ। ਨਹੀਂ, ਮੈਂ ਚਾਹੇ ਮੈਂ ਠੀਕ ਥੋੜ੍ਹੀ ਬਹੁਤੀ ਨਾ ਵੀ ਹੋਵਾਂ, ਪਰ ਫਿਰ ਵੀ ਮੈਂ ਇੱਕ ਉਹ will power ਰੱਖਦੀ ਹਾਂ ਕਿ ਨਹੀਂ, ਮੈਂ ਠੀਕ ਹਾਂ, ਮੈਂ ਆਹ ਕੰਮ ਕਰ ਲੂੰਗੀ, ਮੈਨੂੰ ਕੋਈ ਪ੍ਰੋਬਲਮ ਨਹੀਂ ਗੀ। ਤੇ ਸੋ ਜੀ ਇਸ ਕਰਕੇ ਮੈਂ ਇੱਦਾਂ ਦੇ ਕੰਮ ਜਿਹੜੇ ਉਹ ਕਰਦੀ ਰਹਿੰਦੀ ਹਾਂ ਤੇ ਮੈਨੂੰ ਚੰਗਾ ਲੱਗਦਾ ਤੇ ਘਰਦਿਆਂ ਨੂੰ ਖਾ ਕੇ ਇਹ ਚੀਜ਼ਾਂ ਖੁਸ਼ੀ ਮਿਲਦੀ ਆ ਤੇ ਤਾਂ ਵੀ ਚੰਗਾ। ਇੱਕ ਇਹ ਚੀਜ਼ਾਂ ਹੈਲਦੀ ਬਣਦੀਆਂ تے ਹੈਲਦੀ ਖਾਣਾ ਤੇ ਤੁਹਾਨੂੰ ਪਤਾ ای ਆ, ਜਦੋਂ ਆਪ ਨੂੰ ਪ੍ਰੋਬਲਮ ਇੱਕ ਹੋ ਕੇ ਹਟੀ ਹੋਵੇ, ਇੱਕ ਕੀ ਕਈ ਰੋਗ ਮੈਨੂੰ ਲੱਗੇ ਸੀ ਤੇ ਮੈਂ ਉਸ ਤੋਂ ਬਾਅਦ 'ਚ ਠੀਕ ਹੋਈ ਹਾਂ। ਪਰਮਾਤਮਾ ਨੇ ਮੈਨੂੰ اک ہور ਮੌਕਾ ਦਿੱਤਾ ਆਪਣੀ ਜ਼ਿੰਦਗੀ ਜੀਣ ਦਾ। ਤੇ ਸੋ ਮੈਂ ਇਹਨੂੰ ਚੰਗੇ ਢੰਗ ਨਾਲ ਜੀਣਾ ਚਾਹੁੰਦੀ ਹਾਂ, ਨਾ ਕਿ ਮੈਂ ਉਹੀ ਦੁਬਾਰਾ ਅਣਗਹਿਲੀਆਂ ਕਰ ਕਰਕੇ ਨਹੀਂ ਜੀਣਾ ਚਾਹੁੰਦੀ। ਤੇ ਸੋ ਜੀ ਇੱਥੇ ਹੁਣ ਆਪਾਂ ਇਹ جیہڑے ਟਮਾਟਰ ਸੀ, ایہناں نوں وی ਚੰਗੀ ਤਰ੍ਹਾਂ ਧੋ ਲਿਆ ਸੀ۔ ਧੋ ਕੇ ایہناں ਉੱਤੇ ਵੀ ਆਪਾਂ ਤੇਲ ਸਰ੍ਹੋਂ ਦਾ ਲਾ ਲਿਆ ਸੀ۔ ਤੇ ਹੁਣ ਆਪਾਂ ایہناں ਨੂੰ ਵੀ ਭੜਥੇ 'ਚ ਪਾਉਣ ਵਾਸਤੇ ਰੋਸਟ ਕਰਾਂਗੇ। ਤੇ ਉਸ ਤੋਂ ਪਹਿਲਾਂ ਮੈਂ ਸ਼ਹਿਰ ਗਈ ਸੀ ਆਪਣੇ ਹਸਬੈਂਡ ਨਾਲ। ਮੈਂ ਲਾਸਟ ਵੀਡੀਓ جیہڑی ਉੱਥੇ ਸ਼ਹਿਰ ਦੀ ਵੀ ਥੋੜ੍ਹੀ جیہی ਬਣਾਈ ਸੀ, ਪਰ ਮੈਂ ਨਾਲ ਐਡ ਨਹੀਂ ਕੀਤੀ। ਤੇ ਉੱਥੇ ਇੱਕ ਸਰਦਾਰ, ਮਤਲਬ ਕਿ ਵੀਰ ਜੀ ਆ, ਉਹ ਰੇਹੜੀ ਲਾਉਂਦੇ ਆ ਡੋਸੇ ਦੀ, ਤੇ ਮੈਂ ਉਹਨਾਂ ਕੋਲ ਡੋਸਾ ਖਾ ਕੇ ਆਈ ਸੀ। ਮੈਂ ਬਾਹਰ ਦਾ ਬਹੁਤ ਘੱਟ ਖਾਂਦੀ ਹਾਂ ਤੇ ਬਟ ਮੈਨੂੰ ਫਰਮੈਂਟ ਫੂਡ ਜਿਹੜਾ ਵਾ, ਜਿਨ੍ਹਾਂ ਨੂੰ ਅਲਸਰੇਟਿਵ ਕੋਲਾਈਟਿਸ ਆ ਜਾਂ IBS ਦੀ ਪ੍ਰੋਬਲਮ ਆ, ਉਹ ਫਰਮੈਂਟ ਫੂਡ ਜ਼ਰੂਰ ਖਾਣ। ਤੇ ਸੋ ਜਿਹੜਾ ਡੋਸਾ ਹੁੰਦਾ, ਉਹ ਫਰਮੈਂਟ ਕਰਕੇ ਬਣਾਇਆ ਹੁੰਦਾ ਤੇ ਉਹ ਮੈਨੂੰ ਪਚ ਜਾਂਦਾ ਤੇ ਮੈਨੂੰ ਸਹੀ ਰਹਿੰਦਾ। ਤੇ ਸੋ ਮੈਂ ਡੋਸਾ ਜ਼ਰੂਰ ਖਾਂਦੀ ਹਾਂ। ਤੇ ਜਦੋਂ ਵੀ ਮੈਨੂੰ ਮੌਕਾ ਮਿਲੇ, ਕਿਤੇ ਵੀ ਸਾਫ਼ ਸੁਥਰੀ ਜਗ੍ਹਾ ਮਿਲੇ ਜਿੱਥੇ ਸਾਫ਼ ਸੁਥਰੇ ਤੇ ਸੁਚੱਜੇ ਢੰਗ ਨਾਲ ਇਹ ਚੀਜ਼ਾਂ ਬਣਾਈਆਂ ਜਾਂਦੀਆਂ, ਤੇ ਮੈਂ ਉੱਥੋਂ ਖਾਂਦੀ ਹਾਂ। ਤੇ ਸਰਦਾਰ ਵੀਰ ਜੀ ਨੇ ਰੇਹੜੀ ਲਾਈ ਆ। ਉਹ ਲੜਕੇ ਦੀ ਉਮਰ ਵੀ ਕੁਛ ਨਹੀਂ ਗੀ, ਮੇਰੇ ਤੋਂ ਤੇ ਏਜ ਵਿੱਚ ਉਹ ਛੋਟਾ ਈ ਆ ਵੀਰ। ਤੇ ਉਹਨੇ ਬੜੀ ਸਫਾਈ ਨਾਲ ਰੇਹੜੀ ਲਾਈ ਹੋਈ ਸੀ ਤੇ ਮੈਂ ਉਹਦੇ ਕੋਲੋਂ, ਉਹਨੂੰ ਕੀ ਕਹੀਦਾ, ਡੋਸਾ ਖਾ ਕੇ ਆਈ ਸੀਗੀ। ਤੇ ਮੈਂ ਵੀਰ ਨੂੰ ਕਿਹਾ ਸੀ, ਮੈਂ ਕਿਹਾ ਤੁਹਾਡੀ ਵੀਡੀਓ ਬਣਾ ਕੇ ਮੈਂ ਪਾ ਦਾਂ ਤੇ ਤੁਹਾਨੂੰ ਲੋਕ ਸਪੋਰਟ ਕਰਨਗੇ? ਤੇ ਉਹ ਕਹਿੰਦੇ ਸੀ ਪਾ ਦਿਓ। ਮੈਂ ਕਿਹਾ ਚਲੋ ਵੀਰ ਜੀ, ਫਿਰ ਕਿਸੇ ਦਿਨ ਮੈਂ ਆ ਕੇ ਤੁਹਾਡੀ ਵੀਡੀਓ ਬਣਾਉਂਗੀ, ਉਹ ਵੀ ਜੇ ਆਪਾਂ ਨੂੰ ਚੰਗਾ ਰਿਸਪੌਂਸ ਮਿਲਿਆ ਤਾਂ, ਕਿਉਂਕਿ ਲੋਕ ਕਈ ਵਾਰੀ ਇਹ ਸੋਚ ਲੈਂਦੇ ਵੀ ਸ਼ਾਇਦ ਇਹ ਵੀਡੀਓ ਬਣਾਉਣ ਕਰਕੇ ਉਹਦੇ ਕੋਲ ਗਏ ਸੀ ਜਾਂ ਤਾਂ। ਛੋਟੀ ਜਿਹੀ ਵੀਡੀਓ ਮੈਂ ਬਣਾਈ, ਮੈਂ ਸ਼ਾਰਟ ਵੀਡੀਓ 'ਚ ਵੀਰ ਜੀ ਦੀ ਪਾਉਂਗੀ। ਤੇ ਪਲੀਜ਼ ਆਪਣੇ ਪੰਜਾਬੀ ਭਰਾਵਾਂ ਨੂੰ, ਜਿਹੜੇ ਲੜਕੇ ਇੱਧਰ ਮਿਹਨਤ ਕਰਕੇ ਬਾਹਰਲੀਆਂ ਕੰਟਰੀਆਂ ਵਿੱਚ ਨਹੀਂ ਜਾਣਾ ਚਾਹੁੰਦੇ ਤੇ ਇੱਧਰ ਮਿਹਨਤ ਕਰਕੇ ਆਪਣੇ ਕੰਮ ਸ਼ੁਰੂ ਕਰਨਾ ਚਾਹੁੰਦੇ, ਤਾਂ ਉਹਨਾਂ ਨੂੰ ਜ਼ਰੂਰ ਸਪੋਰਟ ਕਰੋ। ਚਾਹੇ ਉਹ ਵੀਰ ਕਹਿੰਦੇ ਸੀ ਮੇਰੇ ਘਰ ਦੇ ਬਹੁਤ ਇਹ ਚੀਜ਼ ਦੇ ਖਿਲਾਫ ਸੀ, ਤੂੰ ਰੇਹੜੀ ਨਹੀਂ ਲਾਉਣੀ। ਮੇਰੇ ਹਸਬੈਂਡ ਨੇ ਵੀ ਉਹਨਾਂ ਨੂੰ ਹੌਸਲਾ ਦਿੱਤਾ, ਕਹਿੰਦੇ ਵੀਰ ਜੀ ਮੈਂ ਵੀ 25 ਸਾਲ ਤੋਂ ਬਾਹਰ ਆਂ, ਪਰਿਵਾਰ ਤੋਂ ਦੂਰ ਰਹਿਣਾ ਬਹੁਤ ਹੀ ਔਖਾ ਵਾ, ਤੁਸੀਂ ਰੇਹੜੀ ਲਾਓ, ਕੁਛ ਨਹੀਂ ਹੁੰਦਾ, ਤੁਸੀਂ ਮਿਹਨਤ ਕਰਦੇ ਆ, ਤੁਸੀਂ ਕਿਹੜਾ ਕੋਈ ਚੋਰੀ ਕਰਦੇ ਆ ਜਾਂ ਕੋਈ ਗਲਤ ਕੰਮ ਕਰਦੇ ਆ। ਮਿਹਨਤ ਕਰਨ ਦਾ ਕੋਈ ਡਰ ਨਹੀਂ, ਚਾਹੇ ਕੰਮ ਛੋਟਾ ਵੱਡਾ ਕੋਈ ਕੰਮ ਨਹੀਂ, ਜਦੋਂ ਆਪਾਂ ਮਿਹਨਤ ਕਰਨੀ ਆ। ਤੇ ਵੀਰ ਨੂੰ ਇੰਨਾ ਕੁ ਹੌਸਲਾ ਦੇਣ ਨਾਲ ਉਹ ਖੁਸ਼ ਸੀ, ਕਹਿੰਦੇ ਵੀਰ ਜੀ ਸਹੀ ਗੱਲ ਆ। ਜਦੋਂ ਹੌਸਲਾ ਮਿਲ ਜਾਵੇ ਨਾ, ਕਹਿੰਦਾ ਫਿਰ ਮਨ ਨੂੰ ਉਹ ਇੱਕ ਖੁਸ਼ੀ ਜਿਹੀ ਹੁੰਦੀ ਆ ਵੀ ਨਹੀਂ, ਮੈਂ ਚੰਗਾ ਕੰਮ ਕਰ ਰਿਹਾ। ਤੇ ਸੋ ਤੁਸੀਂ ਵੀ ਕਿਤੇ ਵੀ ਪੰਜਾਬੀ ਭਰਾ ਜਿਹੜਾ ਰੇਹੜੀ ਲਾਉਂਦੇ ਆ ਤਾਂ ਚੰਗਾ ਕੰਮ ਕਰਦੇ ਆ, ਤੇ ਉਹਨਾਂ ਨੂੰ ਜ਼ਰੂਰ ਸਪੋਰਟ ਕਰੋ। ਤੇ ਮੈਂ ਵੀ ਵੀਰ ਨੂੰ ਮਿਲ ਕੇ ਆਈ ਸੀਗੀ। ਤੇ ਇੱਕ ਵਾਰੀ ਤਾਂ ਨਹੀਂ, ਮਈ ਦੀ ਰੇਹੜੀ ਉਹ ਲਾਉਂਦੇ ਆ ਤੇ ਮੈਂ ਕਾਫੀ ਵਾਰੀ ਉਹਨਾਂ ਕੋਲੋਂ ਡੋਸਾ ਖਾ ਚੁੱਕੀ ਹਾਂ ਜਦ ਦੇ ਮੇਰੇ ਹਸਬੈਂਡ ਆਏ ਆ।
تے ایہہ جی آپاں جیہڑے بینگن سیگے اوہ چھل لئے سی، چھل کے تے آپاں میش کر لئے سیگے۔ ٹماٹر وی آپاں جیہڑے اوہ بھن لئے سیگے۔ تے ہن آپاں ایہہ کڑاہی، سوری، پتیلی دے وچ آپاں سرھوں دا تیل پا لیا سی۔ تیل ہو گیا سی گرم تے میں بتاؤآں وچ جیرا نہیں پاؤندی۔ تے ایہہ پا لئے سی آپاں ایہدے وچ جی پیاز۔ تے ایہناں پیازاں نوں آپاں چنگی طرح لون تھوڑا جیہا پا کے تے بھناں گے۔ تے فیر آپاں اگانہہ ایہدے وچ پاواں گے ٹماٹر۔ تے چنگا لگدا ایداں دیاں ویڈیوز بناؤنا۔ شاید میرے توں کسے نوں ایہہ وی سکھیا ملے کہ چلھا بالنا کوئی ماڑی گل نہیں گی۔ ایہہ نہیں وی میں ماڈرن نہیں گی، میں وی ماڈرن آں، میں جینز وی پاؤندی آں، میں ہور وی جیہڑے فیشن کرن والے کردی آں، بٹ مینوں ایہناں کماں وچ کوئی سنگ نہیں۔ جاں میں چلھا بالدی آں، چلھے تے کم کردی آں، مینوں ایہہ چ کوئی وی پرابلم نہیں گی۔ تاں اسے لئی میں ویڈیوز وی بناؤندی ہوندی آں بئی ایداں دی جیہڑیاں پرانیاں چیزاں۔ ہن آپاں کسے وید کول وی جاندے آں تاں اوہ وی کہہ دیندے آ جی چلھے تے چیز بناؤ جاں دال جیہڑی اوہنوں سیٹی نہ لواؤ، کوکر چ نہ بناؤ۔ تاں سو آپاں جدوں آپاں نوں ڈاکٹر ایہہ چیزاں کہندے، اودوں وی تاں آپاں مندے ای آں۔ سو ڈاکٹراں دے کہن توں پہلاں میرے تے بیت چکی اے، اس لئی میں کہندی جیہڑے تندرست آ، لیڈیز جیہڑیاں تندرست آ، جیہڑیاں گھراں چ کم کردیاں، اوہ تھوڑی جیہی اپنی رسوئی نوں ای چینج کر لین نا، تاں گھر دے باقی جی جیہڑے اوہ وی بیماریاں توں بچ سکدے آ۔ تے سو اپنے ادھا گھر دی جیہڑی کہندے ہوندے آ ہیلتھ آ، ادھے گھر دی جیہڑی اوہ صحت آ، اوہ تقریباً ادھیوں زیادہ صحت جیہڑی اوہ اپنے لیڈیز دے ہتھ وچ آ، جیہڑیاں کھانا دانا بناؤندیاں، کہ آپاں اپنے پریوار نوں کداں تندرست رکھنا وا۔ تے سو اس کر کے میں وی ایہناں چیزاں دا بہت دھیان رکھدی آں۔ تے میرا بیٹا سکھ نال ٹچ وڈ 18 سال دا ہو گیا میرا بیٹا منویر۔ تے تسیں دیکھ لو، جے اوہنوں اسیں ددھ وی میں پین نوں دیندی جاں اوہدی دادی وی دیندی ہے، جاں دادی تاں کہہ دیندی ایہدے وچ مٹھا پا داں، پر اسیں اوہنوں اس طرح مطلب کہ منویر نوں وی اوہ عادت پائی ہوئی آ کہ ددھ اسیں اوہنوں بناں مٹھے توں دئی دا، مٹھا نہیں پائی دا اسیں، سمپل ددھ دئی دا ابال کے بناں کسے مٹھے وغیرہ توں۔ تے اوہ ایداں ای گجھا ہویا، اوہ مٹھے والا ددھ بالکل نہیں پیندا۔ ایہہ چیزاں چھوٹیاں چھوٹیاں جیہڑیاں بچیاں لئی آپاں دھیان رکھ سکدے آں۔ جے اوہ دہیں کھاندا تے میں دہیں وچ اوہنوں کدی ایداں دی عادت نہیں پائی وی دہیں وچ لون پاؤ، مصالحے۔ ہاں، کئی واری آپاں گھر وچ کھٹا وغیرہ بناؤندے جنہاں وچ آپاں ایہہ چیزاں پا لئی دیاں، بٹ عام جیہڑا ڈیلی لائف چ آپاں دہیں کھاندے آں، اوہ وی اوہنوں میں عادت پائی ہوئی آ کہ بالکل سمپل دہیں جیہڑا توں کھانا، نہ اوہدے وچ، اوہنوں عادت پے چکی ایہناں چیزاں دی، کیونکہ اوہنوں چھوٹے ہوندے توں گجھایا ہویا، نہ اوہ دہیں وچ مٹھا پاؤندا تے نہ ہی نمک پاؤندا، اوہ سمپل دہیں جیہڑا پیندا۔ تے لسی جدوں بناؤندا تے فیر لسی چ ضرور اوہنوں آپاں ایہہ چٹی مرچ جیہڑی آ اوہ پا دئی دی آ تے تھوڑا کالا نمک پا دئی دا، تے اوہ ایہدے نال تھوڑی بائے جیہڑی لسی دی اوہ ختم ਹੋ جاندی اے۔ سو ایداں دیاں چیزاں جیہڑیاں آپاں گھر وچ لیڈیز جیہڑیاں اوہ دھیان دئیے تاں بچے وی گانہہ اوداں ای گجھ جان گے۔ تے شاید اپنا جیہڑا ایہہ والا ورثہ وا، جیہڑا پہلاں چلھے تے ای لیڈیز بناؤندیاں ہوندیاں سی روٹی پانی جاں کچھ وی، تے بچے فالو کردے رہن۔ باقی چلو گانہہ پتہ نہیں منویر دی وائف کداں دی ہونی آ جاں اوہنے کرنا کہ نہیں کرنا۔
ਪਰ جنا چر آپاں کر سکدے آں وی آپاں تاں ਜ਼ਰੂਰ ਕਰਾਂਗੇ۔ تے ایہہ جی جیہڑے سیگے گنڈھے، اوہ بھج گئے آ، تاں ہن ایہہ آپاں ایہدے وچ پا دتے آ ਟਮਾਟਰ۔ مرچاں وی آپاں گنڈھے وچ ای کٹ لئیاں سیگیاں تے ایہہ ਟਮਾਟਰ پا دتے آ۔ تے ہن جی ایہہ ਟਮਾਟਰ وی جیہڑے چنگی طرح جدوں بھج، اگ بو ہو گئی سی، میں کڈھ دتی۔ جدوں چنਗੀ طرح ਟਮਾਟਰ بھج گئے تاں ہن آپاں پا دیندے آں ایہدے وچ جی ہلدی تے تھوڑا جیہا مصالحہ، تے فیر آپاں ایہدے وچ پا داں گے بینگن۔ تے فیر بینگناں نوں آپاں ایہدے وچ پا کے چنگی طرح بھناں گے، جد تک اوہ چنگی طرح اوہنوں کی کہی دا، مکس نہ ہو جان۔ تے سو پلیز، میرے گھریلو ای ولاگ ہوندے آ، میں کوئی اوداں دے ولاگ میرے نہیں ہوندے آ، نہ ہی کوئی میرے ولاگاں وچ اوداں دا ہوندا جیہنوں کہہ دو سماج نوں یا کسے نوں وی اوہناں چیزاں نال غلط پربھاو پوے۔ تقریباً آپاں اوہی ولاگ بنائی دے جیہدے تے چنگی سکھیا جاوے۔ جے کوئی میرا ولاگ دیکھدا وی آ تاں پلیز ساڈے ورگیاں نوں وی سپورٹ کر دیو۔ تے باقی تاں تقریباً جیہڑے ایداں دا اوہنوں کی کہی دا، کوئی نہ کوئی کنٹینٹ کریئیٹ کردے آ جیہدے وچ سماج نوں وی لے کے غلط اوہنوں کی کہی دا میسج دتا ہوندا، تاں اوہناں نوں وی تے آپاں لوک سپورٹ کردے ای آں۔ تاں پلیز میرے ورگے ولاگر نوں وی سپورٹ کر دیو تے شاید میرے توں آؤن والے جیہڑیاں ہور لڑکیاں جیہڑیاں ایہہ چیزاں چھڈ چکیاں وا، اوہناں نوں وی چنگا لگے ایہہ چیزاں یوز کرنیاں یا چلھا یوز کرنا یا ہور گھر دے گھریلو کم جنے میں دسدی آں کرنے، شاید اوہناں نوں وی چنگے لگے وی لیڈیز نوں ایہہ کم جیہڑے اوہ ضرور آؤنے چاہیدے آ، چاہے لیڈی ورکنگ آ، چاہے لیڈی ہاؤس وائف آ۔ ایہہ نہیں وی میں ہاؤس وائف، میں پڑھی لکھی نہیں گی، میں وی میڈیکل کردی سیگی، میں وی ویل ایجوکیٹڈ آں۔ ایہہ نہیں وی مینوں کچھ آؤندا نہیں گا، ہر اک چیز دی مینوں وی نالج آ۔ تے سو پلیز سپورٹ ضرور کریو، چینل سبسکرائب ضرور کریو۔ تے ایتھے جی آپاں پا دتے ایہدے وچ بینگن وی۔ تے زندگی نے بہت دکھ دکھائے تے اینے دکھاں توں اٹھ کے اپنیاں صحت دیاں پرابلم ساریاں ایداں ہی میں صحیح کیتیاں، ایہہ چیزاں جیہڑیاں اوہ چینج کر کے کھان پین دیاں۔ تاں سو میرے توں شاید اوہناں لوکاں نوں موٹیویشن ملوگی جیہڑے میرے وانگوں کافی بیمار رہ چکے آ یا بیمار ہن۔ تے سو پلیز میرا چینل لائک کر دیو، شیئر کر دیو، سبسکرائب کر دیو۔ تے ایداں ای گھریلو ولاگ بناؤندے رہواں گے تے آپاں پاؤندے رہواں گے۔ جے اج 100 لوک دیکھدے آ تے کسے دن ایداں وی ہوؤگا تے 1000 لوک دیکھن گے۔ تے سو ست سری اکال جی ساریاں نوں۔